ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਵੈਸੇ ਤੁਸੀਂ ਦੇਖ ਹੀ ਰਹੇ ਹੋ ਕਿ ਅੱਜ ਹੈ ਰਾਤ ਦਾ ਜਿਹੜਾ ਮੌਸਮ ਹੈ ਬਹੁਤ ਹੀ ਜ਼ਿਆਦਾ ਖਰਾਬ ਸੀ ਤੇ ਰਾਤ ਬਹੁਤ ਜ਼ਿਆਦਾ ਮੀਂਹ ਪਿਆ ਗਾ। ਉਹ ਆਪਣੇ ਨਾ ਨਿੰਮ ਤੇ ਪੱਲੀ ਪਾਈ ਹੋਈ ਸੀ ਕਿਉਂਕਿ ਥੋੜ੍ਹੀ ਜਿਹੀ ਵੀ ਛਾਂ ਰਹਿੰਦੀ ਹੈ ਪਸ਼ੂਆਂ ਨੂੰ, ਵੀ ਚਲੋ ਨਿੰਮ ਫੁੱਟ ਆਊਗਾ, ਤੇ ਉਹ ਵੀ ਹਨੇਰੀ ਦੇ ਨਾਲ ਨਾਲੋਂ ਡਿੱਗ ਗਈ ਹੈ। ਤੇ ਅੱਜ ਕਿਉਂਕਿ ਰਾਤ ਸਾਰੀ ਰਾਤ ਤੁਰਨ ਵਾਂਗੂ ਹੋ ਗਿਆ ਜਦੋਂ ਹਨੇਰੀ ਆ ਗਈ ਹਨ, ਪਸ਼ੂ ਵਗੈਰਾ ਅੰਦਰ ਬੰਨੇ ਤੇ ਪੱਠੇ ਵਗੈਰਾ ਢੱਕਣ ਲੱਗ ਗਏ, ਕਿੰਨਾ ਟਾਈਮ ਲੱਗ ਗਿਆ। ਤੇ ਤਾਂ ਕਰਕੇ ਬਸ ਸੁਬਾਹ ਲੇਟ ਉੱਠੇ, ਕੁਛ ਲਾਈਟ ਹੈ ਨਹੀਂ ਸੀਗੀ। ਤੇ ਸੁਬਾਹ ਵੀ ਜਦੋਂ ਪੰਜ ਕੁ ਵਜੇ ਜਾਗ ਆਈ ਉਦੋਂ ਮੀਂਹ ਪਈ ਜਾਂਦਾ ਸੀਗਾ, ਗੱਜੀ ਜਾਂਦਾ ਸੀ, ਫਿਰ ਫਿਰ ਉੱਠਣ ਦਾ ਕੋਈ ਫਾਇਦਾ ਹੀ ਨਹੀਂ ਸੀ, ਲੇਟ ਹੋ ਗਏ, ਛੇ ਕੁ ਵਜੇ ਉੱਠੇ ਸੀਗੇ। ਹੁਣ ਆਪਣੇ ਜਿਹੜੀ ਯਾਨੀ ਕਿ ਕੰਮ ਕਰਨ ਵੈਸੇ ਧਾਰਾਂ ਵਗੈਰਾ ਕੱਢੀਆਂ ਤੇ ਪਸ਼ੂ ਵੀ ਸੰਭਾਲੇ, ਹਜੇ ਸਾਫ਼ ਸਫਾਈ ਆਪਣੀ ਵਿਹੜੇ ਦੀ ਪਈ ਹੈ। ਪਰ ਜਿਹੜਾ ਮੀਂਹ ਪੈ ਰਿਹਾ ਉਹ ਕੋਈ ਫਾਇਦੇਮੰਦ ਨਹੀਂ ਹੈਗਾ। ਹੁਣ ਤਾਂ ਫਸਲਾਂ ਪੂਰੀਆਂ ਪੱਕੀਆਂ ਪਈਆਂ, ਪੂਰਾ ਨੁਕਸਾਨ ਐਤਕੀ ਤਾਂ ਫਸਲਾਂ ਤੇ ਜਿਹੜੀ ਪੂਰੀ ਕਰੋਪੀ ਹੈਗੀ, ਕਿਉਂਕਿ ਹੁਣ ਮੈਨੂੰ ਲੱਗਦਾ ਮਹੀਨਾ ਕੀ ਹੋਇਆ ਉਦੋਂ ਕਿੰਨੀ ਗੜੇਮਾਰੀ ਹੋਈ ਸੀ, ਬਹੁਤ ਜ਼ਿਆਦਾ ਗੜੇ ਪਏ ਸੀ। ਤੇ ਰਾਤ ਦਾ ਫੇਰ ਕਿਉਂਕਿ ਸਾਰੀਆਂ ਪੱਕਾ ਫਸਲਾਂ ਪੱਕੀਆਂ ਪਈਆਂ ਗੇ, ਨਾਲ ਮੀਂਹ ਦੇ ਨਾਲ ਇੰਨੀ ਜ਼ਿਆਦਾ ਹਨੇਰੀ ਸੀ ਤੇ ਸਾਰੀਆਂ ਕਣਕਾਂ ਜਿਹੜੀਆਂ ਵਿਛ ਗਈਆਂ ਹੋਣਗੀਆਂ। ਵੈਸੇ ਜਾਣਗੇ ਹੁਣ ਖੇਤ ਵਗੈਰਾ ਜਾ ਕੇ ਪਤਾ ਲੱਗੂਗਾ। ਤੇ ਹਜੇ ਕਿਹੜਾ ਮੌਸਮ ਸਾਫ਼ ਹੈ, ਚਾਰੇ ਪਾਸੇ ਜਿਹੜੀ ਪੂਰੀ ਬੱਦਲਵਾਈ ਛਾਈ ਹੋਈ ਹੈ। ਬਾਕੀ ਪਰਮਾਤਮਾ ਨੇ ਦੇਣਾ, ਪਰ ਆਪਾਂ ਤਾਂ ਇਹੀ ਕਹਿਣੇ ਹੁੰਦੇ ਆ ਵੀ ਹੁਣ ਜਿਹੜਾ ਮੀਂਹ ਹੈ ਉਹਦਾ ਕੋਈ ਫਾਇਦਾ ਨਹੀਂ ਹੈਗਾ ਗਾ, ਪੂਰਾ ਜ਼ਿਆਦਾ ਨੁਕਸਾਨ ਹੈ ਫਸਲਾਂ ਨੂੰ ਚਾਰੇ ਪਾਸੇ। ਤਿੰਨ ਚਾਰ ਦਿਨ ਹੋ ਗਏ ਮੌਸਮ ਖਰਾਬ ਹੋਏ ਨੂੰ। ਬੀਬੀ ਜੀ ਵੀ ਨਹਾ ਕੇ ਆ ਗਏ। ਚਲੋ ਜੀ, ਆਪਾਂ ਵੀ ਕਰਦੇ ਹਾਂ ਝਾੜੂ ਪੋਚੇ ਦਾ ਕੰਮ। ਲਓ ਜੀ, ਆਪਾਂ ਆਪਣਾ ਸੂਟ ਹੈ ਜਿਹੜਾ ਇੱਕ ਵਾਰੀ ਧੋ ਕੇ ਜਾਣੀ ਕਿ ਭਿਉਂ ਕੇ ਰੱਖਤਾ ਸਿੱਧਾ ਘੰਟਾ, ਹੁਣ ਸੁੱਕਣਾ ਪਾਤਾ। ਕੱਲ੍ਹ ਨੂੰ ਕਰਾਂਗੇ ਆਪਾਂ ਸਟਿਚ, ਕਿਉਂਕਿ ਕੱਲ੍ਹ ਨੂੰ ਹੈਗਾ ਸੰਡੇ, ਆਪਾਂ ਹੋਵਾਂਗੇ ਘਰ। ਤੇ ਆਪਾਂ ਦੱਸਿਆ ਹੀ ਸੀ ਕਿ ਪੰਛੀਆਂ ਦੇ ਸਿੰਗਾਈ ਨੇ ਡਿਗਾਏ ਨੇ ਸਿੰਗ, ਮੈਂ ਕਿਹਾ ਸਿੰਗਾਈ ਨੇ, ਇਹਨਾਂ ਦੀ ਦਵਾਈ ਲਾਈਏ। ਟੋਪੀ ਕੇਅਰ, ਟੋਪੀ ਕੇਅਰ, ਟੋਪੀ ਕੇਅਰ।
ਟੋਪੀ ਕਿਉਂ
ਹੁਣ ਤਾਂ ਉਹ ਹੁੰਦੇ ਆਂਦੇ ਨਾ ਜ਼ਖਮ ਜਿਨ੍ਹਾਂ ਦੇ,
ਹੁਣ ਤਾਂ ਆਰਾਮ ਆਉਂਦਾ ਜਾਂਦਾ।
ਹੂੰ ਫੇਰ ਹੀ ਵਿਚਾਰੀਆਂ ਦੀਆਂ ਉਹਨਾਂ ਦੀਆਂ ਲੱਤਾਂ।
ਲੈ ਆ ਛਿੜਕੇਂਗਾ ਮੈਂ ਲੈਣਾ।
ਮੈਂ ਇਹ ਛਿੜਕੂੰਗੀ, ਤੁਸੀਂ ਨੱਪੋ ਇਹਨੂੰ।
ਹਾਂ ਹਾਂ।
ਪਾਸੇ ਕਰੋ ਹੱਥ।
ਲਾ ਦੇ, ਲਾ ਦੇ, ਹੋਰ ਲਾ ਦੇ। ਇੱਧਰ ਨੂੰ ਲਾ, ਇਸ ਪਾਸੇ ਨੂੰ।
ਬਸ।
ਇੱਧਰਲੇ ਪਾਸੇ ਵੀ ਲਾ ਦੇ।
ਖੜ ਜਾ, ਖੜ ਜਾ, ਖੜ ਜਾ, ਕਿੱਥੇ ਪ੍ਰੈਸ਼ਰ ਹੈ? ਚੱਲ।
ਹੋਰ ਲਾ ਦੇ ਇੱਧਰ ਜ਼ਖਮ ਹੈ ਥੋੜਾ ਜਿਹਾ।
ਹੂੰ ਕਿੰਨਾ ਡੂੰਘ ਇਹਦੇ ਤਾਂ ਸਿੰਗ ਆਏ ਪਏ ਸੀ ਹਨਾ।
ਹੂੰ, ਇਹਦੇ ਆਰਾਮ ਵੀ ਛੇਤੀ ਆਊਗਾ।
ਹਾਂ, ਕਿਉਂ? ਜੇ ਸਿੰਗ ਆਏ ਹੁਣ ਫਿਰ ਆਰਾਮ ਜਲਦੀ ਆ ਜਾਂਦਾ।
ਹਾਂ।
ਇੱਥੇ ਲਾਵਾਂ ਹੋਰ?
ਹੂੰ।
ਇਹ ਵਿਚਾਰੀ ਸੀਲ ਹੈ, ਭੈੜੀ ਹੈ।
ਹੂੰ ਹੂੰ।
ਖੜ ਜਾ, ਖੜ ਜਾ। ਚਲ, ਕੱਲ ਨੂੰ ਇਹਨੂੰ ਵੀ ਬੰਨਿਓ। ਕੱਲ ਨੂੰ ਤੁਸੀਂ ਕਹਿਣਾ ਫੇਰ ਤੁਸੀਂ ਜਾਣਾਗਾ।
ਜਾਣਾ ਪਊਗਾ, ਆਪਦਾ ਸਿਸਟਮ ਸੈੱਟ ਕਰਨਾ, ਕੋਈ ਨਹੀਂ ਤਾਂ ਫਿਰ ਵੱਧੀ ਜਾਊਗੀ।
ਚੱਲ ਹੁਣ ਬੰਨ ਦਾਂਗੇ ਆਪਾਂ, ਠੀਕ ਹੈ।
ਉਹ ਲਾ ਦੇ ਢੱਕਣ, ਸਹੀ ਹੈ।
ਉਹ ਮਾਰਿਆ ਬੱਠਲ ਮੁੱਦਾ ਉਹਨਾਂ ਨੇ, ਪਾਣੀ ਡੋਲਤਾ। ਹੁਣ ਆਪਾਂ ਕੱਲ ਨੂੰ ਹੀ ਜਿਹੜਾ ਆਪਣਾ ਬਲੌਗ ਸਟਾਰਟ ਕਰਾਂਗੇ ਸ਼ਾਇਦ ਕੱਲ ਨੂੰ ਬੱਚਿਆਂ ਦੀਆਂ, ਕਿਉਂਕਿ ਕਲਾਸਾਂ ਸਟਾਰਟ ਸਟਾਰਟ ਹੋ ਜਾਣਗੀਆਂ ਮੰਡੇ ਤੋਂ, ਫਿਰ ਬੁੱਕਸ ਵੀ ਲਿਆਵਾਂਗੇ।
ਹਾਂਜੀ, ਇਹ ਜਿਹੜੀ ਆਪਾਂ ਵੀਡੀਓ ਸਟਾਰਟ ਕੀਤੀ ਹੈ, ਇਹ ਅਗਲੇ ਦਿਨ, ਜਾਣੀ ਕਿ ਆਪਾਂ ਬਲੌਗ ਦੀ ਸਟਾਰਟਿੰਗ ਕੀਤੀ ਸੀ ਸ਼ਨੀਵਾਰ ਨੂੰ, ਤੇ ਫਿਰ ਇਹ ਤੋਂ ਬਾਅਦ ਆਪਾਂ ਸ਼ਨੀਵਾਰ ਨੂੰ ਸ਼ਾਮ ਨੂੰ ਥੋੜਾ ਜਿਹਾ ਬਲੌਗ ਬਣਾ ਕੇ ਫਿਰ ਆਪਾਂ ਅਗਲੇ ਦਿਨ ਇਹ ਸੰਡੇ ਦੀ ਵੀਡੀਓ ਹੈਗੀ। ਤੇ ਇੱਥੇ ਅਸੀਂ ਸਿੱਟ ਰਹੇ ਸੀ ਗੋਹਾ, ਤੇ ਕਹਿੰਦੇ ਚੱਲ ਨਹੀਂ ਤਾਂ ਮੈਂ ਤੇ ਮੰਮੀ ਸੁਬਾਹ ਜਲਦੀ ਸਿੱਟ ਦਿੰਦੇ, ਅੱਜ ਸੰਡੇ ਕਰਕੇ ਤੇ ਅਸੀਂ ਲੇਟ ਸੁੱਟਣ ਲੱਗੇ ਸੀ। ਕਹਿੰਦੇ ਚੱਲ ਮੈਂ ਸਟਾ ਦੇਣਾ, ਮੰਮੀ ਰੋਟੀ ਪਾਣੀ ਦਾ ਕੰਮ ਕਰ ਰਹੇ ਸੀ ਰਸੋਈ ਦੇ ਵਿੱਚ। ਇਹ ਵੀਡੀਓ ਜਿਹੜੀ ਥੋੜੀ ਜਿਹੀ ਹੋ ਗਈ ਸੀਗੀ ਲੰਬੀ, ਤੇ ਤਾਂ ਕਰਕੇ ਸਾਨੂੰ ਫਾਸਟ ਕਰਨੀ ਪਈ, ਤੇ ਆਵਾਜ਼ ਆ ਜਿਹੜੀ ਆਪਾਂ ਵੀ ਬਾਅਦ ਚਲਾਤੀ ਸੀਗੀ। ਤੇ ਇਹਦੇ ਵਿੱਚ ਵੈਸੇ ਤਾਂ ਜਦੋਂ ਫਾਸਟ ਕਰਤੀ ਵੀ ਫਾਸਟ ਕੀਤੀ ਵੀ ਹਾਸੀ ਆ ਰਹੀ ਹੈ, ਕੀੜੇ ਮਕੌੜੇ ਜਿਹੇ ਲੱਗਦੇ ਆ, ਭੱਜੇ ਫਿਰਦੇ ਆ, ਪਰ ਐਂ ਆ ਵੀ ਕਿਉਂਕਿ ਫਿਰ ਆਪਾਂ ਉਹਨਾਂ ਫਿਰ ਆਪਣਾ ਜਿਹੜਾ ਬਲੌਗ ਹੈ ਯਾਨੀ ਕਿ ਫਿਰ ਜ਼ਿਆਦਾ ਲੰਬਾ ਹੋ ਜਾਂਦਾ, ਤਾਂ ਕਰਕੇ ਆਪਾਂ ਫਾਸਟ ਕਰਤੀ ਸੀਗੀ।
ਵੇਖ ਜਾਂਦੀ ਖੇਡਦੀ।
ਇਹ ਤਾਂ ਵੈਸੇ ਹਾਸੇ ਵੀ ਨਿਕਲਦੀ ਹੁੰਦੀ ਹੈ ਜਦੋਂ ਆਪਾਂ ਵੀਡੀਓ ਫਾਸਟ ਕਰ ਦਿੰਦੇ ਆ, ਫਿਰ ਆਪਾਂ ਉਨੀ ਜ਼ਿਆਦਾ ਲੰਬੀ ਹੈ ਜਿਹੜੀ ਲਾ ਨਹੀਂ ਸਕਦੇ ਹੈਗੇ ਗੇ। ਬਸ ਇਦਾਂ ਹੀ ਆਪਾਂ ਰਲ ਮਿਲ ਕੇ ਜਿਹੜਾ ਕੰਮ ਕਰ ਲਈਦਾ ਗਾ। ਤੇ ਦੇਖ ਦੇਖ ਕੇ ਹਾਸੇ ਨਿਕਲੀ ਜਾਂਦੀ ਹੈਗੀ ਜਦੋਂ ਵੀਡੀਓ ਫਾਸਟ ਕਰ ਦਿੰਦੇ ਆ। ਬਸ ਇੱਕ ਅੱਧਾ ਦਿਨ ਹੈ ਮੈਨੂੰ ਲੱਗਦਾ, ਫਿਰ ਆਪਣੇ ਜਿਹੜੇ ਭੰਗੀ ਲੱਗੇ ਹੋਏ ਆ ਉਹ ਆ ਜਾਣਗੇ, ਤੇ ਫਿਰ ਚਲੋ ਉਹ ਕੰਮ ਕਰਦੇ ਕਰਨਗੇ। ਹੁਣ ਬੱਚਿਆਂ ਦੀਆਂ ਵੀ ਜਿਹੜੀਆਂ ਕੱਲ੍ਹ ਤੋਂ ਕਲਾਸਾਂ ਸਟਾਰਟ ਹੋ ਜਾਣਗੀਆਂ, ਫਿਰ ਤਾਂ ਕਰਕੇ ਬੱਚਿਆਂ ਦੇ ਜਾਣ ਨਾਲ ਕੰਮ ਵੱਧ ਜਾਂਦਾ ਗਾ। ਫਿਰ ਬੱਚਿਆਂ ਨੂੰ ਵੀ ਤਿਆਰ ਕਰਨਾ, ਆਪ ਨੂੰ ਤਿਆਰ ਕਰਨਾ ਹੋਣਾ, ਤੇ ਫਿਰ ਜਦੋਂ ਪਸ਼ੂਆਂ ਵੱਲ ਆਉਣਾ ਪੈਂਦਾ ਫਿਰ ਜਿਹੜਾ ਟਾਈਮ ਆਪਾਂ ਨੂੰ ਜ਼ਿਆਦਾ ਲੱਗਦਾ ਗਾ। ਤੇ ਅੱਜ
ਐਸਾ ਤੋਂ ਇਹਨੂੰ ਲਾਉਂਦੀ ਨਹੀਂ, ਉਵੇਂ ਲਈ ਫਿਰਦੀ ਐ।
ਹੋਰ ਸੰਡੇ ਨੂੰ ਆਏ ਹੁੰਦੇ ਚਲੋ ਆਰਾਮਦਾਰੀ ਜੀ ਨਾਲ ਆਪਦੇ ਕੰਮ ਕਰਦੇ ਰਹਿੰਦੇ ਆ।
ਖੇਡਾਂ ਪੁਰਾਣੀਆਂ ਕਾਪੀਆਂ ਨਾਲ।
ਪੁਰਾਣੇ ਨੋਟਬੁੱਕਸ ਨਾਲ।
ਮੰਮੀ, ਮੰਮੀ ਜੀ, ਮੰਮੀ ਜੀ,
ਲੋ ਜੀ, ਹਜੇ ਪੋਚੇ ਦਾ ਆਪਣਾ ਕੰਮ ਰਹਿੰਦਾ, ਆਪਾਂ ਖਾਣ ਲੱਗੇ ਸੀ ਰੋਟੀ। ਹਾਂਜੀ,
ਹਨਾ ਸਾਡਾ ਕੱਲ ਨੂੰ ਨੈਕਸਟ ਡੇ ਆ।
ਫਸਟ ਡੇ ਆ ਪੁੱਤ। ਹਾਂ, ਸਕੂਲ ਦੇ ਵਿੱਚ
ਹਾਂ, ਤੇ ਸਾਨੂੰ ਨਵੀਆਂ ਕਾਪੀਆਂ ਲਿਆ ਦਿਓ।
ਅੱਜ ਜਾਵਾਂਗੇ ਅਸੀਂ ਸ਼ਹਿਰ, ਜੇ ਟਾਈਮ ਲੱਗਿਆ ਤਾਂ।
ਸੋਹਣੀਆਂ ਸੋਹਣੀਆਂ।
ਸੋਹਣੀਆਂ ਸੋਹਣੀਆਂ ਨੋਟਬੁੱਕਸ ਲਿਆ ਦਾਂਗੇ ਤੇ ਬੁੱਕਸ ਲਿਆ ਕੇ ਦੇਵਾਂਗੇ, ਫਿਰ ਆਪਦੇ ਵਧੀਆ ਪੜ੍ਹਨਾ, ਠੀਕ ਹੈ? ਓਕੇ।
ਮੰਮਾ, ਸਿਮੂ ਕਹਿੰਦੀ ਮੈਨੂੰ ਫਿਫਥ ਕਲਾਸ ਚ ਹਨਾ ਕੀ ਹੈ?
ਹਜੇ ਤਾਂ ਪੁੱਤ ਪੁੱਤ ਥਰਡ ਕਲਾਸ 'ਚ ਹੋਈ ਹੈ।
ਖੈਰ ਫਿਰ ਸਿਮੂ ਬਣ ਸਕਦੀ ਹਾਂ, ਮੈਂ ਥਰਡ। ਮੈਨੂੰ ਲੱਗਦਾ ਨਾ
ਐਤਵਾਰ ਕਾਹਦਾ ਹੁੰਦਾ ਸੱਚੀ, ਕੰਮਾਂ ਦੀ ਨੇਰੀ ਆਈ ਰਹਿੰਦੀ ਹੈ।
ਕੱਲ ਬਹਿ ਜਾਂਦੀ ਆ।
ਸਹੀ ਗੱਲ ਹੈ, ਕੰਮਾਂ ਦੀ ਸਾਰਾ ਦਿਨ ਨੇਰੀ ਆਈ ਰਹਿੰਦੀ ਹੈ। ਸਾਰਾ ਇੱਕ ਤਾਂ ਵਿਹੜਾ ਵੱਡਾ ਹੋ ਜਾਂਦਾ, ਸਾਰੀ ਸਾਫ਼ ਸਫਾਈ ਕਰਕੇ ਕੱਪੜੇ ਧੋ ਕੇ ਝਾੜੂ ਕੱਢਤਾ ਸੀਗਾ, ਹਜੇ ਪੋਚਾ ਰਹਿ ਗਿਆ ਸੀ। ਫਿਰ ਹਰ ਕੇ ਮੈਂ ਕਿਹਾ ਰੋਟੀ ਖਾਂਦੇ ਆ, ਫੇਰ ਲਾਵਾਂਗੇ ਪੋਚਾ। ਤੇ ਟਾਈਮ ਦੇਖ ਲਓ, ਸਵਾ ਦਸ ਹੋ ਗਿਆ। ਤੇ ਇਹ ਭੈਣ ਜੀਆਂ ਕਰੀ ਜਾਂਦੀਆਂ, ਜਲਦੀ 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 ਸਾਨੂੰ ਬੁੱਕਸ ਲਿਆ ਕੇ ਦਿਓ, ਫਿਰ ਜਾਂਦੇ ਆ ਮੰਡੀ ਅਸੀਂ। ਪਲੀਜ਼ ਜੀ ਬਲੌਗ ਨੂੰ ਨਾ ਫੁੱਲ ਵਾਚ ਕਰਿਆ ਕਰੋ ਤੇ ਲਾਈਕ ਐਂਡ ਸ਼ੇਅਰ ਕਰਿਆ ਕਰੋ, ਤੇ ਜੋ ਵੀ ਆਪਣੇ channel ਤੇ ਨਿਊ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਓ subscribe.
Like and like then
ਆਪਣੇ ਜਿਹੜੇ ਜਲਦੀ ਜਲਦੀ ਵਨ ਕੇ ਹੋ ਜਾਣਗੇ, ਪਲੀਜ਼ ਤੁਸੀਂ ਸਪੋਰਟ ਕਰੋ, ਹਨਾ ਜੀ?
ਲਾਈਕ ਕਰਿਆ ਕਰੋ, ਨਾਲੇ ਸਬਸਕ੍ਰਾਈਬ ਕਰਿਆ ਕਰੋ।
ਹਾਂਜੀ। ਲਓ ਜੀ, ਟਾਈਮ ਹੋ ਗਿਆ ਬਾਰਾਂ ਦਾ ਤੇ ਹੁਣ ਆਪਾਂ ਹੋ ਗਏ ਬਿਲਕੁਲ ਫ੍ਰੀ। ਹੁਣ ਆਪਾਂ ਚੱਲੇ ਸੀਗੇ ਸ਼ਹਿਰ, ਜਾਣਾ ਸੁਬਾਹ ਸੀ, ਬਸ ਟਾਈਮ ਹੀ ਨਹੀਂ ਮਿਲਿਆ ਮੁੜ ਕੇ, ਕੰਮ ਧੰਦੇ ਇੰਨੇ ਜ਼ਿਆਦਾ ਹੋ ਗਏ। ਨਾਲੇ ਮੈਂ ਆਪਦੇ ਇੱਕ ਦੋ ਸੂਟਾਂ ਦੀਆਂ ਲੈ ਕੇ ਆਉਣੀਆਂ ਲੈਸਾਂ। ਤੇ ਹੁਣ ਆਪਾਂ ਚੱਲੇ ਹਾਂ।
ਚੱਲੀਏ ਵੀ ਬੱਚਿਆਂ ਦੀ।
ਆਪਾਂ ਮੋਟਰਸਾਈਕਲ ਤੇ ਚੱਲਾਂਗੇ।
ਹਾਂ ਹਾਂ, ਬੱਚਿਆਂ ਦੀ ਬੱਚਿਆਂ ਦੀਆਂ ਬੁੱਕਸ ਲੈ ਕੇ ਆਈਏ।
ਚਲੋ। ਹਾਂ, ਇਹਨਾਂ ਨੇ ਤਾਂ ਕੀ ਕਰਨਾ, ਬਸ ਆਪੇ ਚੱਲਣਾ।
ਲਿਆ ਦਿੰਦੇ। ਕਿਹਦੀ ਹੈ ਇਹ?
ਆ ਪਹਿਲੀ ਆ, ਦੂਜੀ ਆ ਮੇਰੀ ਆ।
ਸੈਕਿੰਡ ਦੀਆਂ ਤੇ ਥਰਡ ਦੀਆਂ।
ਆ ਹੋ ਗਿਆ।
ਮੈਂ ਫੋਨ ਲੈ ਜੂੰਗੀ, ਉਹਦੇ ਚ ਉਹ ਪਿਕ ਕੀਤੀ ਹੋਈ ਹੈ ਨੋਟਬੁੱਕਸ ਕਿਵੇਂ ਕਿਵੇਂ ਲੈਣੀਆਂ ਇਹਨਾਂ ਦੀਆਂ। ਚਲੋ ਚਲੀਏ। ਲਓ ਜੀ, ਬੱਚਿਆਂ ਨੇ ਜਾਣਾ ਕੱਲ੍ਹ ਨੂੰ ਸਕੂਲ, ਉਹਨਾਂ ਲਈ ਲੈਣਾ ਕੁਛ ਖਾਣ ਪੀਣ ਦੇ ਲਈ। ਉੱਪਰ ਕੈਂਡੀਆਂ, ਬਿਸਕੁਟ ਹੀ ਵਧੀਆ ਰਹਿਣਗੇ।
ਪਕੌੜੀਆਂ ਦਾ ਪੈਕਟ ਤਾਂ ਕਿਲੋ ਵਾਲਾ ਮਿਲ ਜੂਗਾ। ਇੱਕ ਪੈਕਟ ਪਕੌੜੀਆਂ ਦਾ ਲੈ ਲੈਂਦੇ ਆ, ਬਾਕੀ ਆ ਬਿਸਕੁਟ ਲੈ ਲੈਂਦੇ ਆ ਪਾਪਾ ਹਨਾ।
ਹੂੰ, ਆ ਪਫ ਲੈ ਲਓ।
ਆਹ ਗੁਲਾਬੀ ਲੈ ਲਈਏ ਨਾ,
ਹੂੰ ਹੂੰ ਇਹ ਲੈ ਲਓ।
ਇੱਕ ਆਹ ਲੈ ਲੈਂਦੇ ਆ।
ਹੂੰ,
ਹੋਰ
ਹੋਰ ਆ ਲੋਲੀਪੌਪ ਜੇ ਲੈ ਲਿਓ, ਉੱਪਰ ਪਏ ਨੇ ਥੋੜੇ ਜਿਹੇ।
ਕਿਹੜੇ? ਉਹ ਤਾਂ ਲੈ ਲਾਂਗੇ। ਹੋਰ ਬਿਸਕੁਟ ਕਿਹੜੇ ਲੱਗੇ? ਆਹ ਕਰੀਮ ਵਾਲੀ ਆ,
ਇੱਕ ਊਂ ਆਹ ਰਸ ਲੈ ਲਿਓ ਆਪਣੇ ਖਾਣ ਨੂੰ। ਹਾਂ, ਨਹੀਂ ਨਹੀਂ, ਕਰੀਮ ਵਾਲੇ ਨਹੀਂ ਹੈਗੇ ਇਹ।
ਆਹ ਕਰੀਮ ਵਾਲੇ ਤਾਂ ਨਹੀਂ, ਇਹ ਕਰੈਕਰ ਹੈ, ਵਧੀਆ ਲੈ ਲੈਂਦੇ ਨਾ ਨਮਕੀਨ ਜੇ।
ਨਮਕੀਨ ਲੈ ਲਓ।
ਹਾਂ, ਇੱਕ ਪੈਕਟ ਆ ਲੈ ਲੈਣਾ ਜਰਾ ਬਸ।
ਬਸ ਠੀਕ ਹੈ।
ਰਸ ਕਿੱਥੇ?
ਰਸ ਨੀਚੇ ਪਏ ਨੇ ਮੈਨੂੰ ਲੱਗਦਾ, ਆਹ ਵਾਲੀ।
ਆਹਾ।
ਹੂੰ ਦੀਪੇ ਹੁੰਦੀ ਪਈ ਸੀ, ਮੇਰੇ ਤਾਂ ਯਾਦ ਨਹੀਂ ਆਈ।
ਆ ਕਿੰਨੇ ਖਾਂਦੇ?
ਹੁਣ ਜਦੋਂ ਗਗਨ ਦਾ ਫੋਨ ਆਇਆ ਤੇ ਉਦੋਂ ਯਾਦ ਆਈ ਮਹਿੰਦੀ ਵੀ ਮਹਿੰਦੀ ਲਾਉਣ ਵਾਲੀ ਪਈ ਹੈ। ਦੋ ਵੱਜ ਗਏ, ਕਿਹੜੇ ਵੇਲੇ ਮੈਂ ਲਾਉਂਗੀ ਤੇ ਕਿਹੜੇ ਵੇਲੇ ਲਾਉਂਗੀ।
ਕਿਹਦੇ ਨਾਲ ਗੱਲਾਂ ਕਰੀ ਜਾਂਦੀ ਤੂੰ?
ਹੈਂ, ਗੱਲਾਂ ਨਹੀਂ ਕਰਦੀ, ਮੈਂ ਬਣਾਈ ਜਾਂਦੀ।
ਕਿਹਦੇ ਨਾਲ ਗੱਲਾਂ?
ਚਲੋ।
ਪੈ ਗਏ ਚੋਰਾਂ ਨੂੰ ਮੋਰਨੀ।
ਇਹਨਾਂ ਨੇ ਇਹਨਾਂ ਨੇ ਫੇਰ ਵੀ ਨਹੀਂ ਰੱਜਣਾ। ਇਹ ਇਹਨਾਂ ਵਾਸਤੇ ਰੱਖ ਦਿਓ ਤੁਸੀਂ, ਆਹ ਲੈ ਲਓ, ਰਸ ਖਾ ਲਓ।
ਉਹ ਰਸ ਆਪਾਂ ਸਵੇਰੇ ਖਾਵਾਂਗੇ।
ਲੈ, ਖਾਣ ਦੀ ਵੀ ਪਲੈਨਿੰਗ ਹੈ।
ਡੈਡੀ, ਮੈਂ ਵੀ ਖਾਊਂਗਾ।
ਚਲੋ, ਚਾਹ ਬਣਾ ਕੇ ਖਿਲਾ ਕੇ ਸਾਰਿਆਂ ਨੂੰ ਲਾਈਏ ਮਹਿੰਦੀ। ਸੂਟ ਮੈਨੂੰ ਲੱਗਦਾ ਮੇਰੇ ਆਈਂ ਪਈ ਰਹਿ ਜਾਣੇ, ਸੰਪਤੀ ਨਹੀਂ ਆਣੀ। ਦੁੱਧ ਹੋਰ ਪਾ ਦੋ। ਸਾਰੀਆਂ ਨਾ ਹੁਣ ਇਹ ਬੁੱਕਸ ਆਪਦੀਆਂ ਸਾਫ ਸੁਥਰੀਆਂ ਰੱਖਣੀਆਂ ਗੀਆਂ
ਆ ਵੇਖ, ਮੈਂ ਥਾਲੀ ਮੈਂ ਮੈਂ ਥਾਲੀ ਰੈੱਡ ਹੋ ਗਈ।
ਸਾਰੀਆਂ, ਤੇ ਕਵਰ ਚੜੇ ਹੋਏ ਨੇ ਜਿਲਤਾਂ।
ਨਾ ਤੇਰੀ, ਨਾ ਤੇਰੀ ਰੈੱਡ ਸੀ ਨਾ, ਮੇਰੀ ਔਰੇਂਜ ਸੀ।
ਹੁਣ ਅੱਜ ਤਾਂ ਐਂ ਪੂਰਾ ਖੁਸ਼ ਹੈ, ਸਾਰੀਆਂ ਨੋਟਬੁੱਕਸ, ਬੁੱਕਸ ਸਾਰਾ ਕੁਝ ਬੈਗ 'ਚ ਪਾ ਲਿਆ।
ਮੇਰੀ ਹੈ ਨਹੀਂ, ਮੇਰੀ ਬਲੂ ਹੈ।
ਤੇ ਪਰ ਜਦੋਂ ਹੁਣ ਪੜ੍ਹਨਾ ਪਿਆ ਕਰੂਗਾ ਤੇ ਉਦੋਂ ਬੈਗ ਖੋਲ੍ਹਿਆ ਨਹੀਂ ਕਰਨਾ।
ਬਾਹਰ ਕਰ।
ਅੱਜ ਕਾਹਲੀ ਹੋਈ ਪਈ ਹੈ ਵੀ ਛੇਤੀ ਛੇਤੀ ਬੈਗ ਖੋਲ੍ਹ ਲਈਏ, ਸਾਰੀਆਂ ਬੁੱਕਸ ਵਿੱਚ ਪਾ ਲਈਏ ਅਸੀਂ, ਮੁੜ ਕੇ ਪੜ੍ਹਿਆ ਨਹੀਂ ਕਰਨਾ। ਹੂੰ ਜਦੋਂ ਤੁਸੀਂ ਬੈਗ ਦੇ ਵਿੱਚ ਬੁੱਕਸ ਪਾਉਣਗੇ ਨਾ, ਫੋਲਡ ਕਰਕੇ ਨਹੀਂ ਪਾਉਣੀ। ਸਮਰੀਤ, ਤੈਨੂੰ ਕਹਿਣੀ ਆ ਖਾਸ ਕਰਕੇ, ਤੂੰ ਨਾਲ ਲੈ ਕੇ ਜਾ ਡਰਾਇੰਗ ਫਾਈਲ। ਤੂੰ ਕੀ ਕਰਾਉਣਾ ਪੁੱਤ ਹਜੇ?
ਆ ਕੀ ਦੇਣਾ? ਮੇਰੀ ਹੈ ਆ ਲਿਖ ਕਾ ਤੋਂ ਲੱਗੇ।
ਬੁੱਕਸ ਪਾ ਲਓ ਆਪਦੀਆਂ।
ਇਹ ਮੇਰੀ ਵਾਦਾ ਵਾਦਾ ਇੱਕ।
ਜਿਹੜੇ ਕੋਈ ਗੱਲ ਨਹੀਂ, ਇੱਕ ਵੱਧ ਲਿਆਂਦੀ ਹੈ ਨੋਟਬੁੱਕ, ਪਈ ਰਹਿਣ ਦੋ, ਜਦੋਂ ਦੂਜੀ ਭਰ ਜਾਂਦੀ ਉਦੋਂ ਉਹ ਹੋ ਜੂਗੀ। ਹਾਂ, ਇਹਨਾਂ ਦੀਆਂ ਵੀ ਜਿਲਤਾਂ ਚੜਾਉਣੀਆਂ ਸੀ ਹਨਾ, ਯਾਦ ਨਹੀਂ ਆਈਆਂ।
ਨਹੀਂ, ਦੇਖੀ ਸੋਹਣੀ ਲੱਗ।
ਸਹੀ ਸਹੀ ਕਰਕੇ ਪਾ ਕਰ,
ਹਾਂ, ਸੋਹਣੀ ਲੱਗ ਰਹੀ ਹੈ।
ਫੋਲਡ ਨਹੀਂ ਕਰਨੀ। ਮੁੜ ਕੇ ਇੱਕ ਵਾਰੀ ਜਿਲਤ ਪਾਟ ਗਈ ਫੇਰ ਨਹੀਂ ਸਹੀ ਹੁੰਦੀ ਇਹ, ਫਿਰ ਸਾਰੀ ਕਾਪੀ ਫਟ ਜਾਂਦੀ ਆ।
ਮੈਂ ਤੁਸੀਂ ਸਟਿੱਕਰ ਲਾਉਣੇ ਸੀ।
ਸਟਿੱਕਰ, ਸਕੀਟਰ ਨਹੀਂ, ਸਟਿੱਕਰ।
ਸਟਿੱਕਰ ਬੋਲ, ਸਕੀਟਰ ਬੋਲਣਾ ਮੈਂ, ਸਟਿੱਕਰ ਕਹਿੰਦਾ।
ਹਮ ਚੱਲ ਠੀਕ ਹੈ, ਮੈਂ ਸੂਟ ਕੱਢਣੀ ਆਪਦਾ। ਲਓ ਜੀ, ਬਾਹਰੋਂ ਆਪਾਂ ਆਪਣੇ ਕੰਮ ਕਰਨ ਨਿਬੇੜਨ ਤੋਂ ਬਾਅਦ ਹੁਣ ਆਪਾਂ ਆ ਗਏ ਸੀ ਪ੍ਰੈਸ ਵਾਲੇ ਟੇਬਲ ਕੋਲੇ, ਕਿਉਂਕਿ ਜਿੰਨੇ ਸੁਬਾਹ ਕੱਪੜੇ ਧੋਤੇ ਉਨੇ ਹੀ ਹੁਣ ਆਪਾਂ ਨੂੰ ਪ੍ਰੈਸ ਕਰਨੇ ਪੈਣੇ ਆ। ਤੇ ਆਪਾਂ ਸੂਟ ਕਟਿੰਗ ਕਰਨ ਵੇਲੇ ਉਦੋਂ ਵਲੌਗ ਹੈ ਜਿਹੜਾ ਸ਼ੂਟ ਨਹੀਂ ਕੀਤਾ। ਤੇ ਆਪਾਂ ਆਹ ਸੂਟ ਤਾਂ ਮੇਰਾ ਪਹਿਲਾਂ ਸਟਿਚ ਕਰਤਾ ਸੀ, ਜਾਣੀ ਕਿ ਨਾ ਭਾਈ ਸ਼ਹਿਰ ਨਹੀਂ ਜਾਇਆ ਗਿਆ ਸੀ, ਲੈਸ ਰਹਿੰਦੀ ਸੀ ਲਿਆਉਣ ਵਾਲੀ, ਅੱਜ ਲਿਆਂਦੀ ਹੈ। ਇਹ ਆਪਾਂ ਲਾ ਦਾਂਗੇ। ਇੱਕ ਮੇਰਾ ਵਾਲਾ ਗ੍ਰੀਨ ਸੂਟ ਹੈ, ਇਹਦੀ ਕਟਿੰਗ ਕਰਤੀ, ਇਹ ਸਟਿਚ ਕਰ ਲਾਂਗੇ ਹੁਣ ਘੰਟਾ ਅੱਧਾ ਘੰਟਾ ਬੈਠ ਕੇ ਜਿੰਨਾ ਵੀ ਹੋਇਆ। ਆਪਾਂ ਇਹਨਾਂ ਨੂੰ ਹੌਲੀ ਹੌਲੀ ਕੁਛ ਸਕੂਲੋਂ ਆ ਕੇ ਕੰਪਲੀਟ ਕਰ ਲਿਆ ਕਰਾਂਗੇ, ਕਿਉਂਕਿ ਹੁਣ ਸਕੂਲ ਦੇ ਵਿੱਚ ਡੇਲੀ ਵੀਅਰ ਹਨਾ, ਐਵੇਂ ਹੁੰਦਾ ਵੀ ਅੱਜ ਕੋਈ ਹੋਰ ਹੋਵੇ, ਹੋਰ ਹੋਵੇ, ਨਾ ਤਾਂ ਸਰਦੀਆਂ 'ਚ ਪੂਰੇ ਆਉਂਦੇ ਆ, ਨਾ ਗਰਮੀਆਂ 'ਚ ਹੀ ਪੂਰੇ ਆਉਂਦੇ ਆ। ਤੇ ਇੱਥੇ ਹੀ ਆਪਾਂ ਆਪਣੇ ਬਲੌਗ ਦਾ ਕਰਾਂਗੇ ਐਂਡ ਤੇ ਮਿਲਾਂਗੇ ਨੈਕਸਟ ਵਲੌਗ ਦੇ ਨਾਲ। ਤਾਂ ਪਲੀਜ਼ ਜੋ ਵੀ ਆਪਣੇ ਚੈਨਲ ਤੇ ਨਿਊ ਨਿਊ ਹੈ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬਲੌਗ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਇੱਕ ਆਪਣਾ ਛੋਟਾ ਜਿਹਾ ਕਮੈਂਟ ਜ਼ਰੂਰ ਛੱਡਿਆ ਕਰੋ ਜੀ ਕਿ ਤੁਹਾਨੂੰ ਸਾਡੇ ਜਿਹੜੇ ਬਲੌਗ ਨੇ ਕਿੱਦਾਂ ਦੇ ਲੱਗਦੇ ਨੇ, ਤੇ ਕਮੈਂਟ 'ਚ ਇਹ ਵੀ ਦੱਸਿਓ ਕਿ ਮੇਰੇ ਸੂਟ ਸੋਹਣੇ ਨੇ। ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਤੇ ਪ੍ਰੈਸ ਵੀ ਆਪਣੀ ਹੋ ਗਈ ਗਰਮ ਤੇ ਕਰਦੇ ਆਪਾਂ ਕੱਪੜੇ ਪ੍ਰੈਸ।